ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਦੁਖੀ ਹਿਰਦੇ ਦੇ ਨਾਲ ਮੈਂ ਪੰਜਾਬੀਓ ਤੁਹਾਨੂੰ ਅਪੀਲ ਕਰਦਾ ਕਿ ਮੈਂ ਅੱਜ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕੋਲ ਖਨੌਰੀ ਬਾਰਡਰ ਤੇ ਜਾ ਕੇ ਆਇਆ ਤੇ ਉਸ ਬਾਪੂ ਦੇ ਜੋ ਹਾਲਾਤ ਨੇ ਉਹ ਚੰਗੇ ਨਹੀਂ ਆ ਪੰਜਾਬੀਓ ਤੁਹਾਡੇ ਲਈ ਲੜ ਰਿਹਾ ਹੈ ਤੁਹਾਡੀ ਕਿਸਾਨੀ ਲਈ ਲੜ ਰਿਹਾ ਹੈ ਕੈਂਸਰ ਹੋਣ ਦੇ ਬਾਵਜੂਦ ਪੰਜਾਬੀਓ ਤੁਹਾਡੇ ਲਈ ਅੱਜ 13ਵਾਂ ਦਿਨ ਹੈ ਮਰਨ ਵਰਤ ਤੇ ਬੈਠੇ ਹੋયા ਉਹਨੂੰ ਭੁਖੜ ਹੜਤਾਲ ਤੇ ਬੈਠੇ ਹੋયા ਪੰਜਾਬੀਓ ਜੇ ਅੱਜ ਵੀ ਨਾ ਨਾਲ ਜਾ ਕੇ ਖੜੇ ਨਾ ਅੱਜ ਵੀ ਨਾ ਉਹਨਾਂ ਦਾ ਸਾਥ ਦਿੱਤਾ ਤੇ ਫਿਰ ਆਪਾਂ ਨੂੰ ਸਾਰੀ ਉਮਰ ਲਈ ਲਾਹਨਤਾਂ ਪੈਂਦੀਆਂ ਰਹਿਣਗੀਆਂ ਤੇ ਸਾਰੀ ਉਮਰ ਆਪਾਂ ਨੂੰ ਆਪਣੇ ਬੱਚੇ ਕਹਿਣਗੇ ਕਿ ਯਾਰ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੈਂਸਰ ਦੇ ਹੋਣ ਦੇ ਬਾਵਜੂਦ ਵੀ ਤੁਹਾਡੇ ਲਈ ਲੜੇ ਤੁਹਾਡੀ ਕਿਸਾਨੀ ਲਈ ਭੁੱਖ ਹੜਤਾਲ ਤੇ ਬੈਠੇ ਉਦੋਂ ਤੁਸੀਂ ਕਿੱਥੇ ਸੀ ਘਰਾਂ ਦੇ ਵਿੱਚ ਜਿੰਦੇ ਕਿਉਂ ਲਾ ਲਏ ਸੀ ਖਨੌਰੀ ਬਾਰਡਰ ਤੱਕ ਕਿਉਂ ਨਹੀਂ ਪਹੁੰਚੇ ਉਦੋਂ ਤੁਹਾਡੀ ਰੂਹ ਕਿਉਂ ਨਹੀਂ ਕੰਬੀ ਰੂਹ ਨੇ ਆਵਾਜ਼ ਕਿਉਂ ਨਹੀਂ ਸੁਣੀ ਕਿ ਯਾਰ ਇੱਕ ਬਾਪੂ ਜਿਹੜਾ ਕੈਂਸਰ ਦਾ ਮਰੀਜ਼ ਹੈ ਉਹ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਜਾਂ ਮਰਨ ਵਰਤ ਦੇ ਬੈਠਾ ਪੰਜਾਬੀਓ ਮੈਂ ਜਾ ਕੇ ਆਇਆ ਹਿਰਦਾ ਬਲੁੰਦ ਹੋ ਜਾਂਦਾ ਸੱਚ ਮੁੱਚ ਯਾਰ 70-75 ਸਾਲਾਂ ਦਾ ਬਾਪੂ ਕੈਂਸਰ ਦਾ ਮਰੀਜ਼ ਹੋਵੇ ਤੇ ਪੰਜਾਬ ਨੂੰ ਕਹੇ ਕਿ ਪੰਜਾਬੀਓ ਲੜ ਲਓ ਲੜਾਈ ਕਿਸਾਨੀ ਦੀ ਪੂਰੇ ਭਾਰਤ ਦੇ ਕਿਸਾਨਾਂ ਨੂੰ ਅਪੀਲ ਕਰੇ ਕਿ ਜਗ੍ਹਾ-ਜਗ੍ਹਾ ਤੇ ਧਰਨੇ ਲਾਓ ਤੇ ਸਰਕਾਰ ਤੇ ਪ੍ਰੈਸ਼ਰ ਪਾਓ ਮੈਂ ਤੁਹਾਡੀ ਪਿੱਠ ਨਹੀਂ ਲੱਗਣ ਦੇਵਾਂਗਾ ਇੱਕ ਗੱਲ ਪੰਜਾਬੀਓ ਇਹ ਚੇਤੇ ਰੱਖਿਓ ਜੇ ਬਾਪੂ ਨੂੰ ਕੁਝ ਹੋ ਜਾਂਦਾ ਤੇ ਫਿਰ ਜਿਹੜਾ ਕਲੰਕ ਪੰਜਾਬੀਆਂ ਦੇ ਮੱਥੇ ਤੇ ਲੱਗੂਗਾ ਉਹ ਸਦੀਆਂ ਤੱਕ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ ਇਹ ਗੱਲ ਯਾਦ ਰੱਖਿਓ ਬਾਪੂ ਮਰਨ ਵਰਤ ਤੇ ਮੈਨੂੰ ਪਤਾ ਹੈ ਕਿ ਉਹਨਾਂ ਨੇ ਉੱਠਣਾ ਨਹੀਂ ਕੁਝ ਵੀ ਹੋਵੇ ਉਹ ਜਾਨ ਕੁਰਬਾਨ ਕਰ ਦੇਣਗੇ ਕਿਉਂਕਿ ਕਾਫੀ ਲੰਬੇ ਸਮੇਂ ਤੋਂ ਅਸੀਂ ਉਹਨਾਂ ਦੇ ਨਾਲ ਜੁੜੇ ਹੋয়াਾਂਗੇ ਉਹ ਇੱਕ ਸੱਚੇ ਸੁੱਚੇ ਅੰਮ੍ਰਿਤਧਾਰੀ ਤੇ ਕਿਸਾਨਾਂ ਦੇ ਸਿੱਖ ਆਗੂ ਨੇ ਉਹਨਾਂ ਨੇ ਜਿਹੜੀ ਗੱਲ ਕਹਿਤੀ ਉਹ ਤੋਂ ਪਿੱਛੇ ਨਹੀਂ ਹਟਣਾ ਪਰ ਪੰਜਾਬੀਓ ਆਪਾਂ ਵੀ ਪਿੱਛੇ ਨਾ ਹਟੀਏ ਕੈਂਸਰ ਕਾਰਨ ਉਹਨਾਂ ਦੇ ਅਜ 13ਵਾਂ ਦਿਨ ਭੁੱਖ ਮਰਨ ਵਰਤ ਤੇ ਬੈਠਣ ਕਰਕੇ ਕਿਡਨੀਆਂ ਤੇ ਗੁਰਦੇ ਖਰਾਬ ਹੁੰਦੇ ਜਾ ਰਹੇ ਨੇ ਕੰਮ ਛੱਡਦੇ ਜਾ ਰਹੇ ਨੇ ਜੇ 5-4 ਦਿਨ ਹੋਰ ਸਰਕਾਰ ਸੁੱਤੀ ਰਹੀ ਸਰਕਾਰ ਨਾ ਜਾਗੀ ਤੇ ਅਸੀਂ ਉੱਥੇ ਕੱਠ ਨਾ ਕੀਤਾ ਸਰਕਾਰ ਤੇ ਪ੍ਰੈਸ਼ਰ ਨਾ ਪਾਇਆ ਤੇ ਅਸੀਂ ਆਪਣੇ ਹੀਰੇ ਯੋਧੇ ਸਿੱਖ ਆਗੂ ਨੂੰ ਗਵਾ ਲਵਾਂਗੇ ਪੰਜਾਬੀਓ ਇਹ ਸਚਾਈ ਹੈ ਜੋ ਮੈਂ ਬਿਆਨ ਕਰਦੇ ਆਂ ਆਜੋ ਖਨੌਰੀ ਬਾਰਡਰ ਤੇ ਅਸੀਂ ਕੀ ਕਰਦੇ ਆ ਨਾ ਅਸੀਂ ਸ਼ਰਧਾਂਜਲੀयां ਦੇਣ ਯੋਗ ਹਾਂ ਅਸੀਂ ਭੋਗਾਂ ਦੇ ਇਕੱਠ ਕਰਨ ਯੋਗ ਹਾਂ ਆਪਾਂ ਯਾਰ ਇਸ ਵਾਰ ਜਿਉਂਦੇ ਬੰਦੇ ਦਾ ਸਾਹ ਦੇ ਲਈ ਆ ਵੀ ਕਲੰਕ ਲਾ ਦੀਏ ਮੱਥੇ ਇੱਕ ਕਲੰਕ ਲੱਗਿਆ ਹੋਇਆ ਨਾ ਕਿ ਪੰਜਾਬੀ ਕੀ ਕਰਦੇ ਐ ਜਦੋਂ ਬੰਦਾ ਮਰ ਜਾਂਦਾ ਤਾਂ ਫਿਰ ਇਹ ਸ਼ਰਧਾਂਜਲੀयां ਦਿੰਦੇ ਐ ਭੋਗ ਤੇ ਵੱਡੇ ਵੱਡੇ ਇਕੱਠ ਕਰ ਦਿੰਦੇ ਐ ਸੋ ਪੰਜਾਬੀਓ ਇਹ ਵੀ ਕਲੰਕ ਜਿਹੜਾ ਆਪਣੇ ਮੱਥੇ ਤੇ ਐ ਇਹ ਲਾਹੀਏ ਜੋ ਆਉਂਦੇ ਬੰਦੇ ਦਾ ਬਾਪੂ ਸਰਦਾਰ ਜਗਦੀਸ਼ ਸਿੰਘ ਡੱਲੇਵਾਲ ਜੀ ਦਾ ਸਾਥ ਦਈਏ ਤੇ ਖਨੌਰੀ ਬਾਡਰ ਤੇ ਆਪਣੀਆਂ ਵਾਰੀਆਂ ਬਨ ਕੇ ਜਥੇ ਲੈ ਕੇ ਨੌਜਵਾਨੋਂ ਵੱਡੀ ਗਿਣਤੀ ਦੇ ਵਿੱਚ ਬਾਈ ਬਣ ਕੇ ਪਹੁੰਚਣ ਦੀ ਲੋੜ ਹੈ ਪਹੁੰਚੋ ਆਪਣੀ ਕਿਸਾਨੀ ਨੂੰ ਬਚਾਈਏ ਤੇ ਸਾਡੇ ਬਾਪੂ ਨੂੰ ਬਚਾਈਏ ਇਹ ਮੇਰੀ ਆਣ ਦੁਖੀ ਹਿਰਦੇ ਨਾਲ ਅਪੀਲ ਹੈ ਪ੍ਰਭੂ ਕਿਉਂਕਿ ਬਾਪੂ ਦੇ ਹਾਲਾਤ ਦੇਖੇ ਨਹੀਂ ਜਾਂਦੇ ਉਹ ਇੱਕ ਜਿੱਦੀ ਇਨਸਾਨ ਹੈ ਉਹਨੇ ਪਿੱਛੇ ਨਹੀਂ ਹਟਣਾ ਉਹ ਸ਼ਹਾਦਤ ਦੇ ਦੇਣਗੇ ਕਿਸਾਨੀ ਦੇ ਲਈ ਪਰ ਸਾਡਾ ਕੀ ਫਰਜ ਹੈ ਅਸੀਂ ਆਪਣੇ ਫਰਜ ਨੂੰ ਪਹਿਚਾਣੀਏ ਕਿ ਅਸੀਂ ਇਹੋ ਜਿਹਾ ਆਗੂ ਗਵਾਉਣਾ ਨਹੀਂ ਹੈ ਸਗੋਂ ਉੱਥੇ ਸਰਕਾਰ ਤੇ ਪ੍ਰੈਸ਼ਰ ਪਾ ਕੇ ਜਿਹੜੇ ਇਹ ਕਾਲੇ ਕਾਨੂੰਨ ਨੇ ਇਹ ਵਾਪਸ ਕਰਵਾਉਣੇ ਆ ਤੇ ਪੱਕਾ ਲਿਖਤੀ ਲੈ ਕੇ ਆਉਣਾ ਹੈ ਆਜ ਉਹ ਪੰਜਾਬੀਓ ਬਾਅਦ ਦੇ ਵਿੱਚ ਫਿਰ ਕੋਈ ਫਾਇਦਾ ਨਹੀਂ ਬਾਈ ਫਿਰ ਫੋਟੋ ਆਣਾ ਪਾਇਓ ਫਿਰ ਬਾਅਦ ਦੇ ਵਿੱਚ ਇਦੋ ਆਗੂਏ ਗਵਾਲਿਆ ਇੰਨਾ ਤਕੜਾ ਇੰਨਾ ਵਧੀਆ ਨਾ ਝੁਕਨ ਵਾਲਾ ਨਾ ਵਿਕਨ ਵਾਲਾ ਤੇ ਫਿਰ ਕੋਈ ਫਾਇਦਾ ਨਹੀਂ ਫਿਰ ਸਾਡੇ ਪੱਲੇ ਕੱਖ ਨਹੀਂ ਰਹਿਣਾ ਬਾਈ ਸੋ ਆਜੋ ਬਾਈ ਮੈਂ ਹੱਥ ਛੋੜ ਕੇ ਅਪੀਲ ਕਰਦਾ ਇੱਕ ਇਹ ਭਾਵਕ ਹੋ ਕੇ ਮੇਰੀ ਪੰਜਾਬੀਆਂ ਨੂੰ ਅਪੀਲ ਹੈ ਕਿ ਵੱਡੀ ਗਿਣਤੀ ਦੇ ਵਿੱਚ ਬਾਈ ਆਪਾਂ ਆਪਣੇ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਕੋਲ ਪਹੁੰਚੀਏ ਤੇ ਆਪਾਂ ਕਿਸਾਨੀ ਵੀ ਬਚਾਈਏ ਤੇ ਆਪਣੇ ਬਾਪੂ ਦੀ ਜ਼ਿੰਦਗੀ ਵੀ ਬਚਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ